ਹਾਂਜੀ, ਫੇਸਬੁੱਕ ਫੈਮਿਲੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਕੀ ਹਾਲ ਆ ਸਾਰਿਆਂ ਦੀ? ਉਮੀਦ ਕਰਦੀ ਹੈ ਵਧੀਆ ਹੋਵੋਗੇ। ਤੇ ਮੋਗੇ ਜ਼ਿਲ੍ਹੇ 'ਚ ਬਹੁਤ ਸੋਹਣੀ ਨਿਕਲੀ ਅੱਜ ਧੁੱਪ, ਕੱਲ੍ਹ ਦਾ ਮੀਂਹ ਹੈ ਨਹੀਂਗਾ, ਵਾਹਿਗੁਰੂ ਦੀ ਮਿਹਰ ਆ ਸੱਚੇ ਪਾਤਸ਼ਾਹ ਦੀ। ਕਹਿੰਦੇ ਜਦੋਂ ਰੱਬ ਅੱਗੇ ਅਰਦਾਸਾਂ ਕਰ ਕਰਕੇ ਸੁੱਖਾਂ ਸੁੱਖ ਸੁੱਖ ਕੇ ਲਏ ਪੁੱਤ ਤੇ ਬਿਨਾਂ ਪਿਓ ਤੋਂ ਬਾਹਰੇ ਪਾਲੇ ਪੁੱਤ, ਆਪਣੀਆਂ ਜ਼ਿੰਮੇਦਾਰੀਆਂ ਚੱਕਣ ਤੋਂ ਇਨਕਾਰ ਕਰ ਦੇਣ, ਆਪਣੀਆਂ ਜ਼ਿੰਮੇਦਾਰੀਆਂ ਤੋਂ ਮੂੰਹ ਫੇਰ ਲੈਣ, ਉੱਥੇ ਜਵਾਨ ਮਾਵਾਂ ਨੂੰ ਵੀ ਬੁੱਢੀਆਂ ਹੁੰਦੀਆਂ ਨੂੰ ਬਹੁਤੀ ਦੇਰ ਨਹੀਂ ਲੱਗਦੀ। ਉਹ ਟਾਈਮ ਤੋਂ ਪਹਿਲਾਂ ਹੀ ਬੁੱਢਾ ਹੋਣਾ ਸ਼ੁਰੂ ਕਰ ਦਿੰਦੀਆਂ, ਕਿਉਂਕਿ ਜਦੋਂ ਬਹੁਤ ਤਰਲਿਆਂ ਦੋਜ਼ਕਾਂ ਨਾਲ ਲਏ ਹੋਣ ਨਾ ਜਿਹੜੇ ਪੁੱਤ, ਤੇ ਉਹਨਾਂ ਨੂੰ ਬਹੁਤ ਹੀ ਤਰਲਿਆਂ ਦੋਜ਼ਕਾਂ ਨਾਲ ਪਾਲਿਆ ਹੋਵੇ, ਬਿਨਾਂ ਪਿਓ ਤੋਂ ਪਾਲਿਆ ਹੋਵੇ ਤੇ ਰੱਬ ਦਾ ਕੋਈ ਵੀ ਘਰ ਨਾ ਛੱਡਿਆ ਹੋਵੇ, ਅਰਦਾਸ ਬੇਨਤੀ ਕਰਨ ਵੱਲੋਂ, ਤਰਲੇ ਪਾਉਣ ਵੱਲੋਂ ਵੀ ਰੱਬਾ ਮੈਨੂੰ ਇੱਕ ਪੁੱਤ ਹੀ ਦੇ ਦੇ, ਰੱਬਾ ਮੈਨੂੰ ਇੱਕ ਪੁੱਤ ਹੀ ਦੇ ਦੇ, ਤੇ ਰੱਬ ਦੇ ਵੀ ਦੇਵੇ। ਤੇ ਫਿਰ ਜਦੋਂ ਉਹੀ ਪੁੱਤ ਆਪਦੀ ਜ਼ਿੰਮੇਵਾਰੀ ਚੱਕਣ ਤੋਂ ਪਾਸਾ ਵੱਟ ਲੈਣ, ਇਨਕਾਰ ਕਰ ਦੇਣ ਤੇ ਮਾਂ ਪਿਓ ਦੀ ਗੱਲ ਨੂੰ ਸੁਣ ਕੇ ਵੀ ਅਣਸੁਣਿਆ ਕਰ ਦੇਣ, ਤੇ ਉੱਥੇ ਫਿਰ ਮਾਵਾਂ ਨੂੰ ਬੁੱਢੀਆਂ ਹੋਣ ਲੱਗਿਆਂ ਬਹੁਤੀ ਦੇਰ ਨਹੀਂ ਲੱਗਦੀ। ਉਮਰ ਤੋਂ ਪਹਿਲਾਂ ਬੁੱਢੀਆਂ ਹੋ ਜਾਂਦੀਆਂ, ਜਵਾਨ ਮਾਵਾਂ ਵੀ ਬੁੱਢੀਆਂ ਹੋ ਜਾਂਦੀਆਂ, ਨਾ ਚਾਹੁੰਦੇ ਹੋਏ ਵੀ ਬੁੱਢੀਆਂ ਹੋ ਜਾਂਦੀਆਂ ਤੇ ਆਪਣੇ ਆਪ ਨੂੰ ਹਾਰ ਮੰਨਣ ਲੱਗ ਪੈਂਦੀਆਂ, ਆਪਣੇ ਆਪ ਨੂੰ ਹਾਰੀਆਂ ਹੋਈਆਂ ਦੱਸਣ ਲੱਗ ਜਾਂਦੀਆਂ। ਜਿਹੜੀਆਂ ਮਾਵਾਂ ਕਦੇ ਆਪਣੇ ਮਾਪਿਆਂ ਦੇ ਘਰ 'ਚ ਆਪਣੀ ਮੁਸ਼ਕਲ 'ਚ ਨਹੀਂ ਡੋਲਦੀਆਂ, ਆਪਦੇ ਘਰ 'ਚ ਆ ਕੇ ਆਪਦੀ ਮੁਸ਼ਕਲ 'ਚ ਨਹੀਂ ਡੋਲਦੀਆਂ, ਤੇ ਉਹ ਕਿਤੇ ਨਾ ਕਿਤੇ ਆ ਕੇ ਇੱਥੇ ਆ ਕੇ ਹਾਰ ਜਾਂਦੀਆਂ, ਇੰਨਾ ਕੁ ਜ਼ਿਆਦਾ ਹਾਰ ਜਾਂਦੀਆਂ ਕਿ ਬਹੁਤ ਜ਼ਿਆਦਾ ਉਹਨਾਂ ਕੋਲ ਕਹਿਣ ਨੂੰ ਵੀ ਕੋਈ ਲਫ਼ਜ਼ ਜਾਂ ਕੋਈ ਸ਼ਬਦ ਨਹੀਂ ਬਚਿਆ ਹੁੰਦਾ। ਤੇ ਜਿਹੜੇ ਧੀਆਂ ਪੁੱਤ ਹੁੰਦੇ ਆ ਨਾ, ਇਹ ਮਾਪਿਆਂ ਦੀ ਸਭ ਤੋਂ ਵੱਡੀ ਦੌਲਤ ਹੁੰਦੇ ਆ। ਇੱਕ ਔਰਤ ਦਾ ਪਤੀ, ਇੱਕ ਔਰਤ ਦੀ ਔਲਾਦ, ਇੱਕ ਔਰਤ ਦੇ ਮਾਪੇ ਤੇ ਇੱਕ ਸਹੁਰੇ, ਇਹ ਚਾਰ ਚੀਜ਼ਾਂ ਨਾ ਤੇ ਇੱਕ ਨਾਲ ਦੇ ਜੰਮੇ ਭੈਣ ਭਰਾ ਸਭ ਤੋਂ ਵੱਡੀਆਂ ਦੌਲਤਾਂ, ਅਨਮੋਲ ਗਹਿਣੇ ਹੁੰਦੇ ਇਹ। ਤੇ ਜਦੋਂ ਇਹੀ ਮਤਲਬ ਕਿ ਨਾਲ ਦੇ ਜੰਮੇ ਨਾਲ ਖੜ੍ਹਨੋਂ ਹਟ ਜਾਣ, ਮਾਂ ਪਿਓ ਦਾ ਸਿਰ ਤੋਂ ਛਾਇਆ ਉੱਡ ਜੇ, ਭੈਣਾਂ ਭਰਾ ਵੀ ਨਾਲ ਦੇ ਜੰਮੇ ਪਾਸਾ ਵੱਟ ਜਾਣ ਤੇ ਔਲਾਦ ਵੀ ਉੱਠ ਕੇ ਕਹਿ ਦੇਵੇ ਕਿ ਤੁਸੀਂ ਸਾਡੇ ਲਈ ਕੀ ਕੀਤਾ, ਅਸੀਂ ਤਾਂ ਜੋ ਕੁਛ ਵੀ ਆ ਆਪਦੇ ਸਿਰ 'ਤੇ ਆ, ਤੇ ਫਿਰ ਉੱਥੇ ਆ ਕੇ ਇੱਕ ਔਰਤ ਹਾਰ ਮੰਨ ਜਾਂਦੀ ਆ, ਨਾ ਚਾਹੁੰਦੇ ਹੋਏ ਵੀ ਡੋਲ ਜਾਂਦੀ ਆ। ਤੇ ਜੇ ਹੱਸਣਾ ਚਾਹੁੰਦੀ ਹੋਵੇ, ਹੱਸਦੀ ਹੱਸਦੀ ਰੋਣ ਲਈ ਮਜਬੂਰ ਹੋ ਜਾਂਦੀ ਆ, ਕਿਉਂਕਿ ਇਹ ਚੀਜ਼ਾਂ ਹੀ ਇਹੋ ਜਿਹੀਆਂ, ਇਹ ਬੰਦੇ ਨੂੰ ਇੰਨਾ ਕੁ ਤੋੜ ਕੇ ਰੱਖ ਦਿੰਦੀਆਂ, ਚਾਹੇ ਮਰਦ ਹੋਵੇ ਚਾਹੇ ਔਰਤ ਹੋਵੇ, ਇਹਨਾਂ ਨੂੰ ਇੰਨਾ ਕੁ ਤੋੜ ਕੇ ਰੱਖ ਦਿੰਦੀਆਂ ਇਹ ਚੀਜ਼ਾਂ ਕਿ ਬਹੁਤ ਜ਼ਿਆਦਾ। ਕਹਿੰਦੇ ਹੁੰਦੇ ਆ ਸਿਆਣੇ, ਜਿਹੜਾ ਦੁੱਖ ਹੁੰਦਾ ਨਾ, ਇਹ ਕਿਸੇ ਦਾ ਸਕਾ ਨਹੀਂ ਹੁੰਦਾ। ਜਦੋਂ ਬੰਦੇ ਨੂੰ ਲੱਗ ਜੇ ਨਾ, ਤੇ ਬੰਦਾ ਬਹੁਤ ਜ਼ਿਆਦਾ ਆਪਣੇ ਆਪ ਨੂੰ ਮਰਿਆ ਸਮਾਨ ਸਮਝਣ ਲੱਗ ਜਾਂਦਾ। ਤੇ ਸਮਝਣਾ ਵੀ ਚਾਹੀਦਾ, ਕਿਉਂਕਿ ਇਹੀ ਇੱਕ ਚੀਜ਼ਾਂ ਹੁੰਦੀਆਂ ਜਿਨ੍ਹਾਂ ਆਸਰੇ ਬੰਦਾ ਸੋਚਦਾ ਵੀ ਮੈਂ ਜ਼ਿੰਦਗੀ ਹੱਸ ਕੇ ਜਿਉਂ ਲੂੰਗਾ, ਬਹੁਤ ਵਧੀਆ ਜ਼ਿੰਦਗੀ ਜਿਉਂ ਲੂੰਗਾ, ਮੈਨੂੰ ਕੋਈ ਹਰਾ ਨਹੀਂ ਸਕਦਾ, ਮੈਨੂੰ ਕੋਈ ਤਾਕਤ ਹੈ ਨਹੀਂ ਜਿਹੜੀ ਮਾਰ ਸਕਦੀ ਆ। ਕਿਉਂਕਿ ਆਪਦੇ ਬੱਚਿਆਂ ਦੇ ਸਿਰ 'ਤੇ, ਆਪਦੇ ਮਾਂ ਪਿਓ ਦੇ ਸਿਰ 'ਤੇ, ਆਪਦੇ ਭੈਣਾਂ ਭਰਾਵਾਂ ਦੇ ਸਿਰ 'ਤੇ ਬੰਦਾ ਐਂ ਉੱਡਿਆ ਫਿਰਦਾ, ਜਿਵੇਂ ਕਹਿੰਦਾ ਮੇਰੇ ਵਰਗਾ ਰਾਜਾ ਪਰਜਾ ਵੀ ਹੈ ਨਹੀਂ ਕੋਈ।
ਪਰ ਇੱਥੇ ਆ ਕੇ ਬੰਦਾ ਹਾਰ ਮੰਨ ਜਾਂਦਾ। ਜਦੋਂ ਇਹ ਸਾਰੀਆਂ ਚੀਜ਼ਾਂ ਇਨਕਾਰ ਕਰ ਦਿੰਦੀਆਂ ਇੱਕ ਇਨਸਾਨ, ਤਪੇ ਹੋਏ ਇਨਸਾਨ ਨੂੰ ਅਪਣਾਉਣ ਤੋਂ, ਉਦੋਂ ਫਿਰ ਬੰਦਾ ਡੋਲ ਜਾਂਦਾ। ਉਹਦੇ ਕੋਲੇ ਡੋਲਣ ਤੋਂ, ਰੋਣ ਤੋਂ ਬਿਨਾਂ ਕੋਈ ਸਹਾਰਾ ਨਹੀਂ ਹੁੰਦਾ। ਬਹੁਤ ਜ਼ਿਆਦਾ ਔਖ ਆਉਂਦੀ ਆ ਬੰਦੇ ਨੂੰ ਉਦੋਂ, ਜਦੋਂ ਆਪਣੇ ਪਾਸਾ ਵੱਟਦੇ ਆ ਅਤੇ ਆਪਦਾ ਮਾਂ ਪਿਓ ਸਿਰ ਤੋਂ ਚਲਿਆ ਜਾਂਦਾ ਅਤੇ ਆਪਦੇ ਭੈਣਾਂ ਭਰਾ, ਆਪਦਾ ਸ਼ਰੀਕਾ ਕਬੀਲਾ ਜਦੋਂ ਬਹੁਤ ਕਮਲ ਕੁੱਤੇ ਲਾਉਣ ਲੱਗ ਜਾਂਦੇ ਆ, ਫਿਰ ਉੱਥੇ ਆ ਕੇ ਬੰਦਾ ਨਾ ਚਾਹੁੰਦੇ ਹੋਏ ਵੀ ਟੁੱਟ ਜਾਂਦਾ। ਇਹ ਸਾਰਾ ਕੁਛ ਮੇਰੇ ਨਾਲ ਬੀਤਿਆ ਹੋਇਆ, ਮੈਂ ਤਾਂ ਇਹੋ ਜਿਹੀਆਂ ਗੱਲਾਂ ਕਰਦੀ ਹੁੰਦੀ ਹਾਂ। ਕਹਿੰਦੇ ਹੁੰਦੇ, ਜਿਸ ਤਨ ਲਾਗੇ ਸੋਈ ਜਾਣੇ, ਕੋਈ ਨਾ ਜਾਣੇ ਪੀੜ ਪਰਾਈ। ਵੀ ਕਿਸੇ ਨੂੰ ਕਿਸੇ ਦੀ ਪੀੜ ਦਾ ਕੋਈ ਪਤਾ ਨਹੀਂ ਹੁੰਦਾ, ਜਿਹਨੂੰ ਜਿਹਦੇ ਦਿਲ 'ਤੇ ਲੱਗਦੀ ਨਾ, ਉਹਨੂੰ ਪਤਾ ਹੁੰਦਾ। ਜਿਹੜਾ ਬੰਦਾ ਦੁਖੀ ਹੁੰਦਾ ਨਾ, ਉਹੀ ਬੰਦਾ ਕਹਿੰਦਾ ਹੁੰਦਾ ਕਿ ਆਹ ਗੱਲ ਐਂ ਆ, ਐਂ ਆ। ਜਿਹਨੇ ਆਪਣਿਆਂ ਤੋਂ ਧੋਖੇ, ਧੱਕੇ, ਠੇਡੇ ਨਹੀਂ ਖਾਧੇ ਨਾ, ਉਹ ਬੰਦੇ ਨੂੰ ਕੋਈ ਪਤਾ ਨਹੀਂ ਵੀ ਆਪਣੇ ਕੀ ਕੁਛ ਕਰ ਸਕਦੇ ਆ। ਸਿਆਣੇ ਕਹਿੰਦੇ ਹੁੰਦੇ ਆ, ਜਿਹੜਾ ਸ਼ਰੀਕ ਹੁੰਦਾ ਨਾ, ਸ਼ਰੀਕ ਬਹੁਤ ਕੁੱਤੀ ਚੀਜ਼ ਹੁੰਦਾ। ਅਤੇ ਹੈ ਵੀ ਇਹ ਗੱਲ ਸਹੀ ਆ, ਕਿਉਂਕਿ ਸ਼ਰੀਕਾਂ ਨੇ ਜਿਨ੍ਹਾਂ ਦੇ ਨਾਲ ਮਾੜੀਆਂ ਕੀਤੀਆਂ, ਉਹਨਾਂ ਨੂੰ ਪਤਾ ਹੁੰਦਾ ਵੀ ਸ਼ਰੀਕ ਕੀ ਚੀਜ਼ ਹੁੰਦੀ। ਅਤੇ ਜਿਨ੍ਹਾਂ ਨਾਲ ਕਦੇ ਆਪਣਿਆਂ ਨੇ ਮਾੜੀ ਨਹੀਂ ਕੀਤੀ, ਉਹਨਾਂ ਨੂੰ ਆਪਣੇ ਵਰਗਾ ਕੋਈ ਨਹੀਂ ਲੱਗਦਾ। ਆਪਣਿਆਂ ਨੂੰ ਮਾੜੇ ਕਹਿਣ ਨੂੰ ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ, ਪਰ ਉੱਥੇ ਆ ਕੇ ਬੰਦਾ ਮਜਬੂਰ ਹੋ ਜਾਂਦਾ ਬੋਲਣ ਲਈ, ਜਿੱਥੇ ਆਪਣਿਆਂ ਨੇ ਕਦੇ ਜ਼ਿੰਦਗੀ 'ਚ ਸਾਥ ਨਾ ਦਿੱਤਾ ਹੋਵੇ ਅਤੇ ਆਪਣਿਆਂ ਨਾਲ ਮਾੜੀ ਕੀਤੀ ਹੋਵੇ। ਠੀਕ ਆ, ਜਿੰਨੀ ਜੋਗਾ ਭੈਣ ਭਰਾ ਹੁੰਦਾ, ਉਹ ਤਾਂ ਫਿਰ ਵੀ ਕਹਿ ਦਿੰਦਾ ਨਾ ਮੇਰੇ ਨਾਲ ਦਾ ਜੰਮਿਆ, ਮਾਂ ਪਿਓ ਵੀ ਕਹਿ ਦਿੰਦਾ ਨਾ ਸਾਡਾ ਢਿੱਡੋਂ ਕੱਢਿਆ, ਪਰ ਜਿਹੜੇ ਸ਼ਰੀਕ ਹੁੰਦੇ ਨੇ, ਕਦੇ ਕਿਸੇ ਦੇ ਮਿੱਤ ਨਹੀਂ ਬਣਦੇ। ਇਹਨਾਂ ਨੇ, ਇਹ ਜਿਹੜੇ ਸ਼ਰੀਕੇ ਦੇ ਲੋਕ ਹੁੰਦੇ ਨੇ, ਸ਼ਰੀਕੇ ਦੇ ਲੋਕਾਂ ਨੇ ਤਾਂ ਧੰਨ ਗੁਰੂ ਰਾਮਦਾਸ ਮਹਾਰਾਜ ਚੌਥੀ ਪਾਤਸ਼ਾਹ, ਉਹਨਾਂ ਨਾਲ ਵੀ ਬਹੁਤ ਕੁਛ ਕੀਤਾ ਸੀ ਸ਼ਰੀਕੇ ਦੇ ਲੋਕਾਂ ਨੇ। ਸ਼ਰੀਕਾ ਇਹੋ ਜਿਹਾ ਹੁੰਦਾ। ਇਹ ਤਾਂ ਗੁਰੂਆਂ ਦਾ ਵੀ ਸੱਚਾ ਨਹੀਂ ਸਾਥ ਨਿਭਾਇਆ ਇਹਨਾਂ ਨੇ, ਗੁਰੂਆਂ ਦਾ ਵੀ ਹੋ ਕੇ ਨਹੀਂ ਚੱਲਿਆ ਸ਼ਰੀਕਾ, ਅਤੇ ਮੇਰੇ ਤੇਰੇ ਵਰਗਾ ਤਾਂ ਕਿਹਦਾ ਪਾਣੀ ਹਾਰ ਆ। ਅਤੇ ਜਿਨ੍ਹਾਂ ਜਿਨ੍ਹਾਂ ਨੇ ਸ਼ਰੀਕੇ ਤੋਂ, ਆਪਣੇ ਤੋਂ ਧੋਖੇ, ਠੇਡੇ, ਧੱਕੇ ਖਾਧੇ ਆ ਅਤੇ ਗੱਲਾਂ ਬਾਤਾਂ ਜਰੀਆਂ ਏ, ਬਹੁਤ ਕੁਛ ਸਿਹਾ ਏ, ਤਾਂ ਦੱਸਿਓ ਫਿਰ ਵੀ ਕਿਹਨੇ ਕਿਹਨੇ ਸਿਹਾ ਏ। ਕਿਉਂਕਿ ਆਪਣਿਆਂ ਨੂੰ ਮਾੜੇ ਕਹਿਣ ਨੂੰ ਕਿਸੇ ਦਾ ਦਿਲ ਨਹੀਂ ਕਰਦਾ, ਆਪਣੇ ਤਾਂ ਆਪਣੇ ਹੀ ਹੁੰਦੇ ਆ। ਕਹਿੰਦੇ ਹੁੰਦੇ ਨਾ, 70 ਹੋਵੇ ਚਾਂਦਣੀ ਤੇ ਦਿਨ ਵਰਗੀ ਨੀ ਰਾਤ, ਦਿਨ ਦਿਨ ਹੀ ਹੁੰਦਾ ਅਤੇ ਰਾਤ ਰਾਤ ਹੀ ਹੁੰਦੀ ਆ। ਆਪਣੇ ਆਪਣੇ ਹੁੰਦੇ ਆ ਅਤੇ ਬੇਗਾਨੇ ਬੇਗਾਨੇ ਹੀ ਹੁੰਦੇ ਆ। ਮਾੜੇ ਕਹਿਣ ਨੂੰ ਨਹੀਂ ਕਿਸੇ ਦਾ ਦਿਲ ਕਰਦਾ, ਪਰ ਕਹਿਣਾ ਪੈਂਦਾ। ਜਦੋਂ ਇਹ ਮਜਬੂਰ ਕਰਦੇ ਆ ਨਾ, ਉਦੋਂ ਫਿਰ ਇਹਨਾਂ ਨੂੰ ਬੇਗਾਨੇ ਕਹਿਣਾ ਪੈਂਦਾ, ਨਾ ਚਾਹੁੰਦੇ ਹੋਏ ਵੀ ਕਹਿਣਾ ਪੈਂਦਾ। ਅਤੇ ਨਹੀਂ ਤਾਂ ਆਪਣੇ ਕਿਹਨੂੰ ਸਿੱਟੇ ਹੁੰਦੇ? ਅਗਲਾ ਕਹਿੰਦਾ ਆਪਣਾ ਮਾਰੂ ਛਾਵੇਂ ਸਿੱਟੂ, ਬੇਗਾਨਾ ਮਾਰੂ ਤਾਂ ਧੁੱਪੇ ਸਿੱਟੂ। ਆਪਦੇ ਨੂੰ ਇੰਨਾ ਤਰਸ ਹੁੰਦਾ, ਪਰ ਕੁਝ ਕੁ ਆਪਦੇ ਐਵੇਂ ਦੇ ਹੁੰਦੇ ਆ ਜਿਹੜੇ ਚਾਹੇ ਜਾਨੋਂ ਵੀ ਮਾਰ ਦੇਣ, ਫਿਰ ਵੀ ਤਰਸ ਨਹੀਂ ਕਰਦੇ। ਫਿਰ ਵੀ ਉਹ ਐਂ ਸੋਚਦੇ ਆ ਵੀ ਇਹਨੂੰ ਸਾਲੇ ਨੂੰ ਇੱਦੂ ਹੋਰ ਸਜ਼ਾ ਦਿੱਤੀ ਜਾਵੇ ਨਾ ਤਾਂ ਚੰਗੀ ਆ। ਕੁਝ ਕੁ ਆਪਣੇ ਏਡੇ ਕਠੋਰ ਹੁੰਦੇ ਆ, ਬਹੁਤ ਜ਼ਿਆਦਾ ਕਠੋਰ ਹੁੰਦੇ ਆ। ਅਤੇ ਮੈਂ ਇਹ ਗੱਲ ਕਿਉਂ ਕਹਿ ਰਹੀ ਹਾਂ? ਕਿਉਂਕਿ ਮੈਂ ਆਪਣੇ ਓਪਰਿਆਂ ਦਾ ਕੋਈ ਸੁੱਖ ਨਹੀਂ ਵੇਖਿਆ। ਮੈਂ ਤਾਂ ਜੋ ਵੀ ਕੀਤਾ ਹੈ, ਜੋ ਵੀ ਵੇਖਿਆ ਹੈ, ਜੋ ਵੀ ਖਾਧਾ, ਜੋ ਕਮਾਇਆ, ਆਪਦੇ ਦਮ 'ਤੇ ਕੀਤਾ ਹੈ। ਆਪਣੇ ਓਪਰਿਆਂ ਦਾ ਕੋਈ ਮੈਂ ਸੁੱਖ ਦਾ ਸਾਹ ਨਹੀਂ ਦੇਖਿਆ ਅਤੇ ਨਾ ਹੀ ਆਪਣਿਆਂ ਦਾ ਪਿਆਰ ਸਤਿਕਾਰ ਦੇਖਿਆ ਵੀ ਆਪਦੇ ਨਾਲ ਬਹਿ ਕੇ ਕਹਿੰਦੇ ਆ ਵੀ ਹਾਂ, ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਅਸੀਂ ਹੈਗੇ, ਫੇਰ ਕਿੱਡੀ ਕੁ ਗੱਲ ਆ। ਵਕਤ ਬੰਦਿਆਂ 'ਤੇ ਪੈਂਦਾ। ਜਦੋਂ ਮੇਰੇ ਘਰ ਵਾਲਾ ਮਰ ਗਿਆ ਸੀ, ਮੇਰੀ ਮਾਂ ਨੇ ਕਹਿਣਾ ਮੱਝਾਂ ਗਾਵਾਂ ਨਹੀਂ ਰੰਡੀਆਂ ਹੁੰਦੀਆਂ।
ਬੁੜੀਆਂ ਹੀ ਹੁੰਦੀਆਂ, ਬੰਦਿਆਂ 'ਤੇ ਪੈਂਦੀਆਂ ਆਈਆਂ। ਅਤੇ ਪਰ ਜੇ ਇਹ ਗੱਲ ਆਪਦਾ ਸ਼ਰੀਕਾ ਵੀ ਬਹਿ ਕੇ ਕਹਿ ਦਿੰਦਾ, ਫਿਰ ਕਿੱਡੀ ਕੁ ਗੱਲ ਆ। ਪਰ ਆਪਦਾ ਕੋਈ ਨਹੀਂ। ਮਾਵਾਂ ਨੂੰ ਧੀਆਂ ਦੇ ਦੁੱਖ ਹੁੰਦੇ ਆ, ਪਿਓਆਂ ਨੂੰ ਧੀਆਂ ਦੇ ਦੁੱਖ ਹੁੰਦੇ ਆ, ਪੁੱਤਾਂ ਦੇ ਦੁੱਖ ਹੁੰਦੇ ਆ, ਬੇਗਾਨੇ ਕਿਸੇ ਨੂੰ ਨਹੀਂ ਲੱਗਦਾ। ਜੇ ਤੁਹਾਨੂੰ ਵਧੀਆ ਵੀਡੀਓ ਲੱਗੀ ਤਾਂ ਕਮੈਂਟ ਕਰਕੇ, ਜਿਹਨੇ ਮੇਰੀ ਵੀਡੀਓ ਪੂਰੀ ਸੁਣੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਜੇ ਕੋਈ ਗਲਤੀ ਨਾਲ ਗਲਤ ਗੱਲ ਨਿਕਲ ਗਈ ਹੋਵੇ ਮੂੰਹ 'ਚੋਂ ਤਾਂ ਉਹਦੇ ਲਈ ਸੌਰੀ, ਠੀਕ ਆ। ਬਾਏ ਬਾਏ, ਧੰਨਵਾਦ ਸਾਰਿਆਂ ਦਾ।